ਸਤਿਗੁਰੂ ਜੀ ਮੇਰੇ ਸਰੋਵਰਾਂ ਵਾਲੀ ਸਰਕਾਰ, ਫੁੱਲਾਂ ਦੇ ਹਾਰ ਲਿਆਵਾਂ ਪਾਵਾਂ ਆਪਣੇ ਗੁਰਾਂ ਦੇ, ਫੁੱਲਾਂ ਦੇ ਹਾਰ ਲਿਆਵਾਂ ਪਾਵਾਂ ਆਪਣੇ ਗੁਰਾਂ ਦੇ। ਸੋਹਣੇ ਹਾਰ ਲਿਆਵਾਂ ਪਾਵਾਂ ਆਪਣੇ ਗੁਰਾਂ ਦੇ। ਹਮ ਸਰ ਦੀਨ ਦਿਆਲ ਨ ਤੁਮ ਸਰ, ਆਪ ਤਿਆਰ ਕਿਆ ਕੀਜੇ। ਬਚਨੀ ਤੋਰ ਮੋਰ ਮਨ ਮਾਨੇ, ਜਨ ਕੋ ਪੂਰਨ ਦੀਜੇ। ਹੋ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਮੋਲ। ਬਹੁਤ ਜਨਮ ਵਿਛੜੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਉ, ਚਿਰ ਭਇਓ ਦਰਸ਼ਨ ਦੇਖੇ। ਫੁੱਲਾਂ ਦੇ ਹਾਰ ਲਿਆਵਾਂ ਪਾਵਾਂ ਆਪਣੇ ਗੁਰਾਂ ਦੇ। ਧੰਨ ਧੰਨ ਬਾਪੂ ਹੰਸ ਰਾਜ ਜੀ, ਸਤਿਗੁਰਾਂ ਦਾ ਤੀਰਥ ਸਥਾਨ ਬਣਾਇਆ। ਧੰਨ ਧੰਨ ਬਾਪੂ ਹੰਸ ਰਾਜ ਜੀ, ਕਿਰਪਾ ਕੀਤੀ ਆਪ ਜੀ ਨੇ, ਗੁਰੂ ਦਾ ਤੀਰਥ ਬਣਾਇਆ, ਸਤਿਗੁਰ ਦਾ ਸਰੋਵਰ ਸਾਹਿਬ ਬਣਾਇਆ। ਜੈ ਗੁਰਦੇਵ।